ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੂਰਨਮਾਸ਼ੀ ਵਾਲੇ ਦਿਨ ਕੀਤਾ ਜਾਣ ਵਾਲਾ ਦੋ ਹਰੀ ਇਲਾਇਚੀ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ, ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਤੁਹਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਸੀਂ ਕਦੇ ਵੀ ਧਨ ਦੌਲਤ ਜ਼ਿੰਦਗੀ ਦੇ ਵਿੱਚ ਇੰਨਾ ਆਵੇਗਾ ਕਿ ਉਸ ਨੂੰ ਤੁਸੀਂ ਸੰਭਾਲ ਨਹੀਂ ਪਾਓਗੇ। ਤੁਹਾਡੇ ਘਰ ਦੇ ਵਿੱਚ ਧਨ ਦੀ ਇੰਨੀ ਜ਼ਿਆਦਾ ਵਰਖਾ ਹੋਵੇਗੀ। ਤੇ ਸਾਲ ਦੋ ਹਜ਼ਾਰ ਪੱਚੀ ਦੀ ਗੁਰੂ ਪੂਰਨਿਮਾ, ਕਹਿਣ ਦਾ ਭਾਵ ਕਿ ਵੀਰਵਾਰ ਦਾ ਦਿਨ ਏ ਅੱਜ ਤੇ ਪੂਰਨਮਾਸ਼ੀ ਦਾ ਦਿਨ ਏ, ਤੇ ਅੱਜ ਤੁਸੀਂ ਇਹ ਉਪਾਅ ਕਰਨਾ ਹੈ। ਤੁਸੀਂ ਇਹ ਸਮਝ ਸਕਦੇ ਹੋ ਕਿ ਇਹ ਤੁਹਾਡੇ ਸੁੱਤੇ ਹੋਏ ਭਾਗ ਨੂੰ ਚਮਕਾਉਣ ਆਈ ਏ ਇਹ ਪੂਰਨਮਾਸ਼ੀ। ਇਹ ਪੂਰਨਮਾਸ਼ੀ ਦਾ ਦਿਨ ਤੁਹਾਨੂੰ ਰਾਤੋਂ ਰਾਤ ਕਰੋੜਪਤੀ ਬਣਾ ਦੇਵੇਗਾ, ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਛੋਟੇ ਜਿਹੀ ਚੀਜ਼ ਦੇ ਨਾਲ ਕਰਕੇ ਤੁਸੀਂ ਆਸਾਨੀ ਦੇ ਨਾਲ ਕਰਦੇ ਹੋ ਤਾਂ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਪੂਰਨਮਾਸ਼ੀ ਨੂੰ, ਅਸਾੜ ਦੀ ਪੂਰਨਮਾਸ਼ੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਇਸ ਜਗ੍ਹਾ ਤੇ ਦੋ ਹਰੀਆਂ ਇਲਾਇਚੀਆਂ ਤੇ ਪੰਜ ਰੁਪਏ ਦਾ ਸਿੱਕਾ ਰੱਖ ਕੇ ਇੱਕ ਛੋਟਾ ਜਿਹਾ ਜੇਕਰ ਤੁਸੀਂ ਉਪਾਅ ਕਰ ਲਓਗੇ। ਇਸੇ ਤਰੀਕੇ ਦੇ ਨਾਲ ਜਿਹੜੀ ਹਰੀ ਇਲਾਇਚੀ ਹੁੰਦੀ ਹੈ, ਇਸ ਦਾ ਸੰਬੰਧ ਹੁੰਦਾ, ਇਹ ਜੁੜੀ ਹੁੰਦੀ ਹੈ ਸ਼ੁੱਕਰ ਤੇ ਬੁੱਧ ਦੇ ਨਾਲ। ਤੇ ਆਪਾਂ ਜੇਕਰ ਗੱਲ ਕਰੀਏ ਕਿ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਪੈਸਾ ਕਿਸ ਤਰੀਕੇ ਦੇ ਨਾਲ ਆਉਂਦਾ ਹੈ, ਜਦੋਂ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਸ਼ੁੱਕਰ ਮਜ਼ਬੂਤ ਹੁੰਦਾ ਏ ਤਾਂ ਉਸ ਸਮੇਂ ਉਸ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਅਪਾਰ ਧਨ ਆਉਂਦਾ ਹੈ। ਜ਼ਿਆਦਾ ਤੋਂ ਜ਼ਿਆਦਾ ਧਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁੰਡਲੀ ਦੇ ਵਿੱਚ ਹੀ ਵਰਸਦਾ ਹੈ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਹਮੇਸ਼ਾ ਸ਼ੁੱਕਰ ਗ੍ਰਹਿ ਆ ਜਿਹੜਾ ਮਜ਼ਬੂਤ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਕੁੰਡਲੀ ਦੇ ਵਿੱਚ ਸ਼ੁੱਕਰ ਤਾਂ ਮਜ਼ਬੂਤ ਹੋਵੇਗਾ ਹੀ ਹੋਵੇਗਾ, ਇਸ ਦੇ ਨਾਲ ਨਾਲ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਤੇ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ, ਤੁਹਾਡੇ ਘਰ ਦੇ ਵਿੱਚ ਦੌੜੀ ਚਲੀ ਆਵੇਗੀ ਕਿ ਦੋਨਾਂ ਹੱਥਾਂ ਦੇ ਨਾਲ ਤੁਹਾਡੇ ਘਰ ਪਰਿਵਾਰ ਦੇ ਉੱਪਰ ਧਨ ਦੀ ਵਰਖਾ ਕਰੇਗੀ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਹਰੀ ਇਲਾਇਚੀ ਹੁੰਦੀ ਏ, ਇਸ ਦੇ ਨਾਲ ਤੁਸੀਂ ਜਿੰਨੇ ਵੀ ਉਪਾਅ ਕਰਦੇ ਹੋ, ਇਹ ਸਾਰੇ ਤੁਹਾਡੇ ਦੁਆਰਾ ਕੀਤੇ ਗਏ ਉਪਾਅ ਤੁਹਾਡੇ ਭਾਗ ਨੂੰ ਰਾਤੋਂ ਰਾਤ, ਤੁਹਾਡੀ ਕਿਸਮਤ ਨੂੰ ਰਾਤੋਂ ਰਾਤ ਚਮਕਾ ਦਿੰਦੇ ਆ। ਜਿਹੜੇ ਲੋਕ ਇਹ ਕਹਿੰਦੇ ਆ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਉਹ ਇਸ ਉਪਾਅ ਨੂੰ ਖਾਸ ਕਰਕੇ ਕਰਨਾ।
ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਜੋ ਵੀ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਹਰੀ ਇਲਾਇਚੀ ਦੇ ਨਾਲ ਜੁੜੇ ਹੋਏ ਉਪਾਅ ਕਰਦਾ ਏ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਕੋਲ ਕਦੇ ਵੀ ਜ਼ਿੰਦਗੀ ਦੇ ਵਿੱਚ ਧਨ ਦੀ ਕਮੀ ਨਹੀਂ ਹੁੰਦੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੋ ਹਰੀਆਂ ਇਲਾਇਚੀਆਂ ਤੇ ਪੰਜ ਰੁਪਏ ਦੇ ਇਹ ਸਿੱਕੇ ਦਾ ਅਸੀਂ ਉਪਾਅ ਕਿਵੇਂ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ, ਕਿੰਨਾ ਸਮਾਂ ਲਗਾਤਾਰ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਅੱਜ ਪੂਰਨਮਾਸ਼ੀ ਹੈ ਤੇ ਜੇਕਰ ਆਪਾਂ ਗੱਲ ਕਰੀਏ, ਅੱਜ ਪੂਰਨਮਾਸ਼ੀ ਦੇ ਦਿਨ ਇੰਦਰ ਯੋਗ ਵੀ ਬਣ ਰਿਹਾ ਹੈ, ਜੋ ਕਿ ਬਹੁਤ ਹੀ ਜ਼ਿਆਦਾ ਉੱਤਮ ਹੁੰਦਾ ਏ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਦਸ ਜੁਲਾਈ ਨੂੰ ਜੋ ਅੱਜ ਵੀਰਵਾਰ ਦੇ ਦਿਨ ਪੂਰਨਮਾਸ਼ੀ ਦਾ ਦਿਨ ਆਇਆ, ਇਹ ਕੋਈ ਸਧਾਰਨ ਦਿਨ ਨਹੀਂ ਹੈ, ਕੋਈ ਸਧਾਰਨ ਪੂਰਨਮਾਸ਼ੀ ਨਹੀਂ ਤੇ ਬਹੁਤ ਹੀ ਲੰਬੇ ਸਮੇਂ ਦੇ ਬਾਅਦ ਕੋਈ ਦੁਰਲਭ ਤੇ ਉੱਤਮ ਸੰਜੋਗ ਇਸ ਪੂਰਨਮਾਸ਼ੀ ਨੂੰ ਬਣਨ ਜਾ ਰਿਹਾ ਹੈ, ਕਿਉਂਕਿ ਇਸ ਦੇ ਬਾਅਦ ਸਾਉਣ ਦਾ ਮਹੀਨਾ ਸ਼ੁਰੂ ਹੋ ਜਾਣਾ ਹੈ। ਤੇ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਅੱਜ ਹੀ ਪੂਰਨਮਾਸ਼ੀ ਦੇ ਦਿਨ ਕਰਿਓ। ਤੇ ਇਹ ਉਪਾਅ ਕਰਨ ਦੇ ਲਈ ਸਾਨੂੰ ਚਾਹੀਦੀਆਂ ਨੇ ਦੋ ਹਰੀਆਂ ਇਲਾਇਚੀਆਂ। ਜੋ ਤੁਸੀਂ ਹਰੀ ਇਲਾਇਚੀ ਲੈਣੀ ਹੈ, ਉਹ ਬਿਲਕੁਲ ਤਾਜ਼ਾ ਤੇ ਫਰੈਸ਼ ਹੋਣੀ ਚਾਹੀਦੀ ਹੈ, ਸੁੱਕੀ ਹੋਈ ਨਹੀਂ ਹੋਣੀ ਚਾਹੀਦੀ। ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਉਹ ਟੁੱਟੀ ਫੁੱਟੀ ਨਹੀਂ ਹੋਣੀ ਚਾਹੀਦੀ ਤੇ ਸੁੱਕੀ ਹੋਈ ਨਹੀਂ ਹੋਣੀ ਚਾਹੀਦੀ। ਇਸੇ ਤਰੀਕੇ ਦੇ ਨਾਲ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਪੰਜ ਰੁਪਏ ਦਾ ਸਿੱਕਾ ਤੇ ਪੰਜ ਰੁਪਏ ਦਾ ਜਿਹੜਾ ਤੁਸੀਂ ਸਿੱਕਾ ਲੈਣਾ, ਇਸ ਨੂੰ ਸਰਫ ਜਾਂ ਸਾਬਣ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਹੀ ਤੁਸੀਂ ਇਸ ਦਾ ਇਸਤੇਮਾਲ ਕਰਨਾ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਤੁਸੀਂ ਦੋ ਹਰੀ ਇਲਾਇਚੀਆਂ ਲਈਆਂ, ਇੱਕ ਪੰਜ ਰੁਪਏ ਦਾ ਤੁਸੀਂ ਸਿੱਕਾ ਲਿਆ ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਮੌਲੀ ਧਾਗਾ, ਜਿਸ ਨੂੰ ਕਲਾਵਾ ਵੀ ਬੋਲਿਆ ਜਾਂਦਾ, ਉਹ ਲੈਣਾ ਹੈ। ਇਸੇ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਤਿਆਰ ਕਰਨਾ ਹੈ। ਤੁਹਾਡੇ ਘਰ ਦੇ ਵਿੱਚ ਮਿੱਟੀ ਦਾ ਦੀਵਾ ਹੋਵੇਗਾ, ਉਸ ਦੇ ਵਿੱਚ ਬੱਤੀ ਲਗਾ ਕੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੇਸੀ ਘਿਓ ਦਾ ਦੀਵਾ ਤਿਆਰ ਕਰਨਾ, ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਮੰਦਰ ਜਾਂ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਵੇਗਾ, ਉੱਥੇ ਤੁਸੀਂ ਉਸ ਦੀਵੇ ਨੂੰ ਜਗਾਉਣਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਭਗਵਾਨ ਗਣੇਸ਼ ਜੀ ਦਾ ਧਿਆਨ ਧਰਨਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਲਕਸ਼ਮੀ ਜੀ, ਸ਼੍ਰੀ ਹਰੀ ਵਿਸ਼ਨੂੰ ਜੀ ਦਾ ਤੁਸੀਂ ਧਿਆਨ ਧਰਨਾ ਹੈ।
ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜੀਆਂ ਦੋ ਹਰੀਆਂ ਇਲਾਇਚੀਆਂ ਲੈਣੀਆਂ ਲਈਆਂ ਸੀ ਤੁਸੀਂ, ਉਹਨਾਂ ਨੂੰ ਤੁਸੀਂ ਸਿੱਧੇ ਹੱਥ ਦੇ ਵਿੱਚ ਲੈ ਕੇ ਤੇ ਆਪਣੀ ਮੁੱਠੀ ਨੂੰ ਚੰਗੀ ਤਰ੍ਹਾਂ ਤੁਸੀਂ ਬੰਦ ਕਰ ਲੈਣਾ। ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜਾਂ ਮੰਦਿਰ ਬਣਾਇਆ ਹੋਇਆ ਤੁਸੀਂ ਉੱਥੇ ਬੈਠ ਕੇ ਕਰਨਾ ਹੈ। ਇਸ ਤਰੀਕੇ ਦੇ ਨਾਲ ਹਰੀਆਂ ਇਲਾਇਚੀਆਂ ਨੂੰ ਮੁੱਠੀ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਲਕਸ਼ਮੀ ਜੀ ਦੇ ਮੰਤਰ ਦਾ ਜਾਪ ਕਰਨਾ ਹੈ। ਇਹ ਮੰਤਰ ਨੂੰ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣ ਕੇ ਕਾਪੀ ਤੇ ਨੋਟ ਵੀ ਕਰ ਸਕਦੇ ਹੋ। ਮੰਤਰ ਏ ਓਮ ਮਹਾਲਕਸ਼ਮੀ ਨਮਾ, ਓਮ ਮਹਾਲਕਸ਼ਮੀ ਨਮਾ। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਇਸ ਤਰੀਕੇ ਦੇ ਨਾਲ ਇਸ ਮੰਤਰ ਦਾ ਜਾਪ ਜਾਂ ਤਾਂ ਤੁਸੀਂ ਗਿਆਰਾਂ ਵਾਰ ਕਰਨਾ ਹੈ ਤੇ ਜਾਂ ਫਿਰ ਤੁਸੀਂ ਇੱਕੀ ਵਾਰ ਕਰਨਾ ਹੈ। ਇਸ ਤਰੀਕੇ ਦੇ ਨਾਲ ਇਹ ਮੰਤਰ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਹਰੀਆਂ ਇਲਾਇਚੀਆਂ ਦੇ ਸਮੇਤ ਜਿਹੜਾ ਪੰਜ ਰੁਪਏ ਦਾ ਸਿੱਕਾ ਲਿਆ ਸੀ ਉਸ ਨੂੰ ਤੁਸੀਂ ਕਿਸੇ ਵੀ ਕੱਪੜੇ ਦੇ ਵਿੱਚ ਰੱਖ ਲੈਣਾ ਹੈ। ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਲਾਲ ਪੋਟਲੀ ਹੈਗੀ ਹੈ ਜਾਂ ਲਾਲ ਕੱਪੜਾ ਹੈਗਾ ਫਿਰ ਬਹੁਤ ਹੀ ਜ਼ਿਆਦਾ ਉੱਤਮ ਹੈ। ਜੇਕਰ ਲਾਲ ਰੰਗ ਦਾ ਕੱਪੜਾ ਜਾਂ ਪੋਟਲੀ ਨਹੀਂ ਹੈਗੀ, ਤੁਹਾਡੇ ਕੋਲ ਪੀਲੇ ਰੰਗ ਦਾ ਕੱਪੜਾ ਹੈਗਾ ਤਾਂ ਤੁਸੀਂ ਉਸ ਦੇ ਵਿੱਚ ਵੀ ਰੱਖ ਸਕਦੇ ਹੋ, ਪਰ ਜਿਹੜੇ ਵੀ ਕੱਪੜੇ ਦੇ ਵਿੱਚ ਰੱਖੋਗੇ ਉਹ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਵੀ ਨਵਾਂ ਹੋਣਾ ਚਾਹੀਦਾ, ਯੂਜ਼ ਕੀਤਾ ਹੋਇਆ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਦੇ ਨਾਲ ਜਿਹੜੇ ਵੀ ਤੁਸੀਂ ਕਲਰ ਦਾ ਕੱਪੜਾ ਲਿਆ ਉਸ ਦੇ ਵਿੱਚ ਤੁਸੀਂ ਦੋ ਹਰੀਆਂ ਇਲਾਇਚੀਆਂ ਤੇ ਪੰਜ ਰੁਪਏ ਦਾ ਸਿੱਕਾ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਕੱਪੜੇ ਦੀ ਇੱਕ ਛੋਟੀ ਜਿਹੀ ਪੋਟਲੀ ਤਿਆਰ ਕਰ ਲੈਣੀ ਹੈ। ਤੇ ਹੁਣ ਤੁਸੀਂ ਸੋਚੋਗੇ ਕਿ ਇਸ ਕੱਪੜੇ ਦੀ ਅਸੀਂ ਪੋਟਲੀ ਕਿਵੇਂ ਬਣਾਈਏ, ਕਿ ਇਸ ਕੱਪੜੇ ਨੂੰ ਅਸੀਂ ਕਿਹੜੇ ਧਾਗੇ ਦੇ ਨਾਲ ਗੱਠ ਲਗਾਈਏ ਕਿ ਪੋਟਲੀ ਬਣ ਕੇ ਤਿਆਰ ਹੋ ਜਾਵੇ। ਜਿਹੜਾ ਤੁਸੀਂ ਮੌਲੀ ਧਾਗਾ ਕਲਾਵਾ ਲਿਆ ਸੀ ਉਸੇ ਨਾਲ ਹੀ ਤੁਸੀਂ ਇਸ ਕੱਪੜੇ ਦੀ ਗੱਠ ਲਗਾ ਕੇ ਇੱਕ ਛੋਟੀ ਜਿਹੀ ਤੁਸੀਂ ਪੋਟਲੀ ਤਿਆਰ ਕਰ ਲੈਣੀ ਹੈ। ਇਸ ਦੇ ਵਿੱਚ ਤੁਸੀਂ ਕੋਈ ਹੋਰ ਧਾਗੇ ਦਾ ਯੂਜ਼ ਨਹੀਂ ਕਰਨਾ, ਜਿਹੜਾ ਮੌਲੀ ਧਾਗਾ ਲਿਆ ਹੈ ਉਸ ਦੀ ਹੀ ਵਰਤੋਂ ਕਰਨੀ ਹੈ ਤੇ ਇਸ ਨੂੰ ਤੁਸੀਂ ਇੱਕ ਪੋਟਲੀ ਦੇ ਵਾਂਗ ਤਿਆਰ ਕਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹ ਪੋਟਲੀ ਤਿਆਰ ਕੀਤੀ ਹੋਵੇਗੀ, ਇਸ ਪੋਟਲੀ ਦੇ ਵਿੱਚ ਤੁਸੀਂ ਬਾਹਰਲੀ ਸਾਈਡ ਤੇ ਇੱਕ ਰੋਲੀ ਦਾ ਤਿਲਕ ਲਗਾ ਦੇਣਾ ਹੈ। ਰੋਲੀ ਦਾ ਤਿਲਕ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਹਲਕੇ ਜਿਹੇ ਚੌਲ ਵੀ ਉਸ ਦੇ ਉੱਪਰ ਤੁਸੀਂ ਲਗਾਉਣੇ ਨੇ। ਕਹਿਣ ਦਾ ਭਾਵ ਜਿਵੇਂ ਤੁਸੀਂ ਤਿਲਕ ਲਗਾਓਗੇ ਉਸੇ ਤਰੀਕੇ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਚੌਲ ਲਗਾ ਦੇਣੇ ਨੇ। ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਇਹ ਪੋਟਲੀ ਤਿਆਰ ਕੀਤੀ ਜਿਸ ਦੇ ਵਿੱਚ ਦੋ ਹਰੀਆਂ ਇਲਾਇਚੀਆਂ ਤੇ ਪੰਜ ਰੁਪਏ ਦਾ ਸਿੱਕਾ, ਇਸ ਪੋਟਲੀ ਨੂੰ ਤੁਸੀਂ ਦੋ ਤੋਂ ਤਿੰਨ ਮਿੰਟ ਦੇ ਲਈ ਥੋੜ੍ਹੇ ਸਮੇਂ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਿਆ ਹੋਇਆ ਉੱਥੇ ਤੁਸੀਂ ਰੱਖ ਦੇਣਾ, ਸਿਰਫ ਦੋ ਤੋਂ ਤਿੰਨ ਮਿੰਟ ਦੇ ਲਈ।
ਦੋ ਤਿੰਨ ਮਿੰਟ ਪਾਠ ਪੂਜਾ ਵਾਲੇ ਸਥਾਨ ਤੇ ਰੱਖਣ ਤੋਂ ਬਾਅਦ ਦੇ ਵਿੱਚ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ ਤੇ ਉਠਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਪੋਟਲੀ ਨੂੰ ਆਪਣੀ ਪਾਕਟ ਦੇ ਵਿੱਚ ਰੱਖਣਾ ਹੈ ਤੇ ਜਾਂ ਫਿਰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ ਹੈ। ਇਸੇ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਇਸ ਪੋਟਲੀ ਨੂੰ ਆਪਣੀ ਜੇਬ, ਆਪਣੀ ਪਾਕਟ ਜਾਂ ਫਿਰ ਆਪਣੇ ਪਰਸ ਦੇ ਵਿੱਚ ਰੱਖ ਨਹੀਂ ਸਕਦੇ, ਕਿਉਂਕਿ ਇਹ ਚੀਜ਼ ਸਾਡੇ ਲਈ ਸੰਭਵ ਨਹੀਂ ਹੈ। ਤਾਂ ਤੁਸੀਂ ਇਸ ਪੋਟਲੀ ਨੂੰ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਿਆ ਹੋਵੇਗਾ, ਤੁਸੀਂ ਉੱਥੇ ਰੱਖ ਸਕਦੇ ਹੋ। ਇਸ ਨੂੰ ਤੁਸੀਂ ਆਪਣੇ ਘਰ ਦੇ ਮੰਦਿਰ ਦੇ ਵਿੱਚ ਵੀ ਰੱਖ ਸਕਦੇ ਹੋ, ਆਪਣੇ ਕੋਲ ਵੀ ਰੱਖ ਸਕਦੇ ਹੋ। ਜੇਕਰ ਤੁਸੀਂ ਆਪਣੇ ਕੋਲ ਰੱਖੋਗੇ ਤਾਂ ਤੁਹਾਨੂੰ ਵਧੇਰੇ ਫਾਇਦਾ ਹੋਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਜਿਹੜੇ ਲੋਕ ਕੋਲ ਨਹੀਂ ਰੱਖ ਸਕਦੇ, ਉਹ ਜਦੋਂ ਆਪਣੇ ਬਿਜ਼ਨਸ ਕਰਦੇ ਨੇ, ਆਪਣੇ ਕਿਸੇ ਬਿਜ਼ਨਸ ਦੇ ਲਈ ਘਰ ਤੋਂ ਬਾਹਰ ਜਾਂਦੇ ਆ, ਵਪਾਰ ਕਰਦੇ ਆ ਕਿਸੇ ਕੰਮ ਦੇ ਲਈ, ਤਾਂ ਉਹ ਆਪਣੀ ਜੇਬ ਦੇ ਵਿੱਚ, ਪਾਕਟ 'ਚ ਜਾਂ ਫਿਰ ਪਰਸ 'ਚ ਪਾ ਕੇ ਇਸ ਪੋਟਲੀ ਨੂੰ ਜ਼ਰੂਰ ਲੈ ਕੇ ਜਾਣ। ਤੇ ਜਦੋਂ ਤੁਸੀਂ ਆਪਣੇ ਕੰਮਕਾਰ ਤੋਂ, ਆਪਣੀ ਜੋਬ ਤੋਂ, ਆਪਣੇ ਵਪਾਰ ਤੋਂ ਘਰ ਵਾਪਸ ਆਉਂਦੇ ਹੋ, ਉਦੋਂ ਤੁਸੀਂ ਇਸ ਪੋਟਲੀ ਨੂੰ ਵਾਪਸ ਵੀ ਲੈ ਕੇ ਆਉਣਾ ਹੈ। ਕਹਿਣ ਦਾ ਭਾਵ ਇਹੀ ਹੈ ਕਿ ਜਿੰਨੀ ਜ਼ਿਆਦਾ ਪੋਟਲੀ ਇਹ ਤੁਹਾਡੇ ਕੋਲ ਰਹੇਗੀ, ਤੁਹਾਡੇ ਨਾਲ ਰਹੇਗੀ, ਓਨਾ ਜ਼ਿਆਦਾ ਛੇਤੀ ਜਿਹੜਾ ਤੁਹਾਡਾ ਸ਼ੁੱਕਰ ਹੈ ਉਹ ਮਜ਼ਬੂਤ ਹੋਵੇਗਾ। ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਰਾਤੋਂ ਰਾਤ ਧਨੀ ਬਣਦੇ ਜਾਓਗੇ। ਇਹ ਇੱਕ ਛੋਟਾ ਜਿਹਾ ਉਪਾਅ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਚਮਤਕਾਰ ਹੋਣਗੇ। ਤੇ ਇਸ ਦੇ ਨਾਲ ਨਾਲ ਹਰੀ ਇਲਾਇਚੀ ਤੁਹਾਡੇ ਘਰ ਦੇ ਵਿੱਚ ਧਨ ਲੈ ਕੇ ਆਉਂਦੀ ਹੈ, ਤੁਹਾਡੇ ਧਨ ਨੂੰ ਵਧਾਉਣ ਦਾ ਵੀ ਕੰਮ ਕਰਦੀ ਹੈ, ਧਨ ਦੇ ਵਿੱਚ ਵਾਧਾ ਕਰਦੀ। ਇਹ ਛੋਟਾ ਜਿਹਾ ਉਪਾਅ, ਇੱਕ ਵਾਰ ਇਸ ਉਪਾਅ ਨੂੰ ਕਰੋ ਤੇ ਦੇਖੋ ਇਸ ਉਪਾਅ ਦੇ ਤੁਹਾਡੇ ਨਾਲ ਕੀ ਕੀ ਚਮਤਕਾਰ ਹੁੰਦੇ ਨੇ। ਇਹ ਸੀ ਪਹਿਲਾ ਉਪਾਅ ਤੇ ਇਸ ਦੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰਨਮਾਸ਼ੀ ਦੇ ਦਿਨ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ ਤਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸਥਿਰ ਲਕਸ਼ਮੀ ਦਾ ਵਾਸ ਹੋ ਜਾਂਦਾ ਹੈ। ਜਦੋਂ ਤੁਸੀਂ ਇਹ ਉਪਾਅ ਕਰ ਲਓਗੇ, ਉਸ ਤੋਂ ਬਾਅਦ ਦੇ ਵਿੱਚ ਮਾਤਾ ਲਕਸ਼ਮੀ ਤੁਹਾਡੇ ਘਰ ਨੂੰ ਛੱਡ ਕੇ ਕਦੇ ਵੀ ਨਹੀਂ ਜਾਵੇਗੀ, ਕਿਉਂਕਿ ਜਿਹੜੀ ਪੁੰਨਿਆ ਦੀ ਤਰੀਕ ਹੁੰਦੀ ਹੈ ਇਹ ਵਿਸ਼ੇਸ਼ ਕਰਕੇ ਮਾਤਾ ਲਕਸ਼ਮੀ ਜੀ ਨੂੰ ਹੀ ਸਮਰਪਿਤ ਹੁੰਦੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ, ਪੂਰਨਮਾਸ਼ੀ ਵਾਲੇ ਦਿਨ ਸ਼ਾਮ ਦੇ ਸਮੇਂ ਆਪਣੇ ਘਰ ਦੇ ਮੇਨ ਗੇਟ ਤੇ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਤੇ ਉਸ ਦੀਵੇ ਦੇ ਨੀਚੇ ਹੋ ਸਕੇ ਤਾਂ ਥੋੜ੍ਹੇ ਜਿਹੇ ਚੌਲ ਜਾਂ ਫਿਰ ਕਿਸੇ ਵੀ ਅਨਾਜ ਦੇ ਥੋੜ੍ਹੇ ਜਿਹੇ ਦਾਣੇ ਤੁਸੀਂ ਰੱਖ ਲੈਣੇ ਆ ਤੇ ਫਿਰ ਤੁਸੀਂ ਉਸ ਦੇ ਉੱਪਰ ਦੀਵਾ ਰੱਖ ਕੇ ਉਸ ਦੀਵੇ ਨੂੰ ਤੁਸੀਂ ਜਗਾਉਣਾ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ, ਜੋ ਵੀ ਤੁਸੀਂ ਅਨਾਜ ਦੇ ਦਾਣੇ ਰੱਖਿਆ ਉਹਨਾਂ ਦੇ ਉੱਪਰ ਦੀਵਾ ਰੱਖਣਾ। ਫਿਰ ਤੁਸੀਂ ਉਸ ਦੀਵੇ ਨੂੰ ਜਗਾਉਣਾ ਹੈ। ਇਸੇ ਤਰੀਕੇ ਦੇ ਨਾਲ ਸਾਰੀ ਰਾਤ ਉਹ ਦੀਵਾ ਜਗਦਾ ਰਹੇਗਾ। ਦੀਵਾ ਵਧਣ ਤੋਂ ਬਾਅਦ ਅਗਲੇ ਦਿਨ ਤੁਸੀਂ ਕੀ ਕਰਨਾ, ਜਿਹੜਾ ਉਹ ਅਨਾਜ ਹੋਵੇਗਾ ਉਹ ਅਨਾਜ ਨੂੰ ਪੰਛੀਆਂ ਨੂੰ ਪਾ ਦੇਣਾ ਤੇ ਦੀਵਾ ਤੁਸੀਂ ਉੱਥੋਂ ਚੁੱਕ ਕੇ ਇੱਕ ਸਾਈਡ ਕਰ ਦੇਣਾ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਦੇ ਘਰ ਦੇ ਵਿੱਚ ਕਦੇ ਵੀ ਮਾਤਾ ਲਕਸ਼ਮੀ ਜੀ ਇਹ ਘਰ ਛੱਡ ਕੇ ਨਹੀਂ ਜਾਂਦੀ, ਜਿਹੜੇ ਵੀ ਲੋਕ ਇਹ ਉਪਾਅ ਆਪਣੇ ਘਰ ਦੇ ਵਿੱਚ ਕਰਦੇ ਨੇ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਹੈਗਾ ਤਾਂ ਇਸ ਦਿਨ ਤੁਲਸੀ ਦੇ ਪੌਦੇ ਦੇ ਕੋਲ ਤੁਸੀਂ ਇਸ ਦੇਸੀ ਘਿਓ ਦੇ ਦੀਵੇ ਨੂੰ ਤੁਸੀਂ ਜ਼ਰੂਰ ਜਗਾਓ, ਕਿਉਂਕਿ ਹੁੰਦਾ ਕੀ ਹੈ ਕਿ ਤੁਲਸੀ ਦੇ ਪੌਦੇ ਦੇ ਕੋਲ ਜਦੋਂ ਕੋਈ ਵੀ ਵਿਅਕਤੀ ਇਸ ਦਿਨ ਇੱਕ ਦੀਵਾ ਜਗਾ ਦਿੰਦਾ ਏ, ਉਹਨਾਂ ਦੇ ਘਰ ਦੇ ਵਿੱਚ ਧਨ, ਸੁੱਖ, ਸਮਰਿੱਧੀ ਹਮੇਸ਼ਾ ਵੱਧਦੀ ਜਾਂਦੀ ਹੈ। ਇਹ ਉਪਾਅ ਤੁਹਾਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਦੱਸਿਆ ਹੈ, ਸਮਝਾਇਆ ਹੈ। ਇਸ ਉਪਾਅ ਨੂੰ ਤੁਸੀਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਸੁਣ ਕੇ, ਸਮਝ ਕੇ ਫੇਰ ਕਰਿਓ, ਕਿਉਂਕਿ ਕਈ ਵਾਰ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਸਾਡਾ ਕੀਤਾ ਗਿਆ ਉਪਾਅ ਜਿਹੜਾ ਸਕਸੈਸਫੁਲ ਨਹੀਂ ਹੁੰਦਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਇਹ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ।